ਹਾਂਜੀ ਗੁਰਸਿਮਰਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਜਿਹੜਾ ਰਾਜੀਵ ਗਾਂਧੀ ਦੇ ਬਾਰੇ ਬੁੱਤ ਦੀ ਗੱਲਬਾਤ ਚੱਲ ਰਹੀ ਸੀਗੀ, ਉਹਦੇ ਤੁਸੀਂ ਪੱਗ ਦੇ ਨਾਲ ਉਹਦੀ ਸਫਾਈ ਕੀਤੀ ਸੀ। ਹੁਣ ਇਹ ਗੱਲ ਸਾਹਮਣੇ ਆ ਰਹੀ ਕਿ ਤੁਸੀਂ ਮਾਫੀ ਮੰਗ ਰਹੇ ਹੋ, ਕੀ ਹੈ ਮਾਮਲਾ ਜੀ ਪੂਰਾ?
ਨਹੀਂ, ਮਾਫੀ ਤਾਂ ਵੈਸੇ ਹੀ ਆਪਾਂ ਰੋਜ਼ ਸੰਗਤ ਤੋਂ ਮੰਗਦੇ ਹਾਂ, ਪ੍ਰਮਾਤਮਾ ਤੋਂ ਮੰਗਦੇ ਹਾਂ ਵੀ ਹੇ ਪ੍ਰਮਾਤਮਾ, ਜੇ ਕੋਈ ਜਾਣੇ ਅਣਜਾਣੇ ਗਲਤੀ ਹੋਈ ਆ ਤਾਂ ਸਾਨੂੰ ਮਾਫ ਕਰੀਂ। ਇਹ ਜਿਹੜੀ ਮਾਫੀ ਦੀ ਗੱਲ ਆ ਰਹੀ ਹੈ ਨਾ ਜੀ, ਮਾਫੀ ਆਪਾਂ ਜਾਣੇ ਅਣਜਾਣੇ ਚ ਉਸ ਟਾਈਮ ਉਹ ਘਟਨਾ ਹੋਈ ਸੀ ਜਿਹੜੀ ਪਿਛਲੇ ਸਮੇਂ 'ਚ ਸ਼੍ਰੀ ਰਾਜੀਵ ਗਾਂਧੀ ਜੀ ਬੁੱਤ ਵਾਲੀ ਜਿਹੜੀ ਆਪਾਂ ਸਾਫ਼ ਕੀਤਾ ਸੀਗਾ, ਤੇ ਉਸ ਤੋਂ ਬਾਅਦ ਜਿਹੜਾ ਹੁਣ ਆਪਣੇ ਖਿਲਾਫ ਵਾਦ ਵਿਵਾਦ ਉੱਠਿਆ ਵੀ ਇਹਨੇ ਦਸਤਾਰ ਬੰਦੀ ਦੀ ਬੇਅਦਬੀ ਕੀਤੀ ਹੈ।
ਜੀ ਜੀ
ਆਪਾਂ ਬੇਅਦਬੀ ਤਾਂ ਆਪਾਂ ਕੀਤੀ ਨਹੀਂ ਸੀਗੀ, ਇਹ ਹੋਇਆ ਸਾਰਾ ਅਚਨਚੇਤੀ ਆ, ਕੋਈ ਜਾਣ ਬੁੱਝ ਕੇ ਆਪਾਂ ਕੀਤਾ ਨਹੀਂ ਸੀ ਸਰ।
ਜੀ
ਉਸ ਤੋਂ ਬਾਅਦ ਇਹ ਹੁਣ 8-10 ਦਿਨ ਹੋ ਗਏ ਲਗਾਤਾਰ ਚੱਲਦੇ ਨੂੰ, ਪ੍ਰੋਗਰਾਮ ਚੱਲਦੇ ਨੂੰ, ਬਈ ਆਪਣਾ ਵੀ ਇਹ ਮੰਡ ਨੇ, ਗੁਰਸਿਮਰਨ ਨੇ ਵੀ ਸਿੱਖਾਂ ਦੇ ਭਾਵਨਾ ਨਾਲ ਠੇਸ ਪਹੁੰਚਾਈ ਆ। ਮੈਂ ਉਹ ਕਹਿੰਦਾ ਵੀ ਆਪਾਂ ਠੇਸ ਨਹੀਂ ਪਹੁੰਚਾਈ, ਤੇ ਇਸ ਕਰਕੇ ਵੀ ਮੈਂ ਆਪਣੇ ਪਹਿਲਾਂ ਵੀ ਜਿਹੜਾ ਆਪਣੇ ਆਪ ਹੀ ਕੰਮ ਵੀ ਬੁੱਧੀ ਨਾਲ ਕੰਮ ਕੀਤਾ, ਹੁਣ ਵੀ ਆਪਣੀ ਬੁੱਧੀ ਤੋਂ ਹੀ ਆਪਾਂ ਕੰਮ ਲਿਆ।
ਜੀ। ਜੀ।
ਵੀ ਆਪਾਂ ਕਹਿੰਦੇ ਵੀ ਆਪਾਂ ਪੰਜਾਬ ਜਿਹੜਾ ਸਾਡਾ ਅਮਨ ਪਸੰਦ ਸ਼ਾਂਤੀ ਸਾਹਿਬ ਬੇਅੰਤ ਸਿੰਘ ਲਿਆਂਦੀ ਸੀਗੀ, ਇਸ ਕਰਕੇ ਆਪਾਂ ਜਿਹੜਾ ਆਪਾਂ ਵੀ ਜੇ ਕਿਸੇ ਨੂੰ ਠੇਸ ਪਹੁੰਚੀ ਆ, ਜੇ ਆਪਾਂ ਉਹਦੀ ਮਾਫੀ ਮੰਗ ਲੈਂਦੇ ਹਾਂ, ਆਪਾਂ ਨੂੰ ਮਾਫੀ ਮੰਗਣ ਦੀ ਕੋਈ ਇਤਰਾਜ਼ ਨਹੀਂ, ਪਰ ਬਸ਼ਰਤ
ਯਾਨੀ ਕਿ ਤੁਹਾਨੂੰ ਲੱਗਦਾ ਹੈ ਕਿ ਦਸਤਾਰ ਦੇ ਨਾਲ ਸਾਫ਼ ਨਹੀਂ ਕਰਨਾ ਚਾਹੀਦਾ ਸੀ ਬੁੱਤ, ਤੇ ਤੁਸੀਂ ਮਾਫੀ ਮੰਗ ਰਹੇ ਹੋ?
ਨਹੀਂ ਸਰ, ਉਹ ਨਹੀਂ ਗੱਲ ਹੈਗੀ।
ਜੀ
ਧਰਮ ਤੇ ਸਿਆਸਤ ਨਹੀਂ, ਆਪਾਂ ਧਰਮ ਤੇ ਸਿਆਸਤ ਵੱਖਰੀ ਵੱਖਰੀ ਹੈ।
ਜੀ
ਕਿਉਂਕਿ ਕਾਂਗਰਸ ਪਾਰਟੀ ਪਹਿਲਾਂ ਹੀ ਵੱਖਰੀ ਵੱਖਰੀ ਚੱਲਦੀ ਰਹੀ, ਇਹਦਾ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਨੇ ਪਹਿਲਾਂ ਪਿਰਤ ਪਾਈ ਹੈ ਵੀ ਉੱਥੇ ਜਾ ਕੇ ਸ਼੍ਰੀ ਰਾਜੀਵ ਗਾਂਧੀ ਜੀ ਦਾ ਬੁੱਤ ਕਾਲਾ ਕੀਤਾ।
ਜੀ
ਈਵਨ ਬੰਦਾ ਜਿਹੜਾ ਸ਼ਹੀਦ ਹੋ ਗਿਆ, ਦੁਨੀਆ ਤੋਂ ਚਲਿਆ ਗਿਆ, ਉਹਦੇ ਮੂੰਹ ਤੇ ਕਾਲਖ ਲਾਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਉਹ ਤਾਂ ਬਹੁਤ ਵੱਡਾ ਇਹਨੇ ਘਿਨਾਉਣਾ ਕੰਮ ਕੀਤਾ।
ਹੂੰ
ਉਸ ਤੋਂ ਬਾਅਦ ਜੇ ਮੈਂ ਮਾਫੀ ਮੰਗ ਸਕਦਾ ਤਾਂ ਇਹ ਕਿਉਂ ਨਹੀਂ ਮੰਗਦੇ? ਜਿਹੜੀ ਉਹਨਾਂ ਨੇ ਕਾਲਖ ਪੋਤੀ ਆ ਤੇ ਇਹ ਵੀ ਉਹਨਾਂ ਦੀ ਮਾਫੀ ਮੰਗਣ। ਇਹ ਸਮੁੱਚਾ ਅਕਾਲੀ ਦਲ।
ਜੀ ਠੀਕ ਹੈ। ਨਹੀਂ ਤੁਸੀਂ ਮੰਡ ਸਾਹਿਬ, ਤੁਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਨ੍ਹਾਂ ਨੇ ਕਾਲਖ ਮਲੀ ਆ ਉਹ ਵੀ ਮਾਫੀ ਮੰਗਣ, ਪਰ ਤੁਸੀਂ ਵੀ ਮਾਫੀ ਮੰਗਦੇ ਆ ਕਿ ਤੁਹਾਡੇ ਤੋਂ ਵੀ ਗਲਤੀ ਹੋ ਗਈ।
ਮੈਂ ਸਭ ਤੋਂ ਪਹਿਲਾਂ ਮਾਫੀ ਮੰਗ ਲਈ ਹੈ। ਮੈਂ ਇੱਕ ਐਜ ਸਿੱਖ ਹੋਣ ਨਾਤੇ ਮਾਫੀ ਮੰਗੀ ਹੈ, ਮੈਂ ਕੋਈ ਕ੍ਰਾਈਮ ਨਹੀਂ ਕੀਤਾ ਹੈਗਾ।
ਜੀ, ਯਾਨੀ ਕਿ ਤੁਸੀਂ ਇਸ ਗੱਲ ਦੀ ਮਾਫੀ ਮੰਗ ਰਹੇ ਹੋ ਕਿ ਤੁਹਾਡੇ ਤੋਂ ਗਲਤੀ ਨਾਲ ਅਚਨਚੇਤ ਇਹ ਮਾਮਲਾ ਹੋ ਗਿਆ ਤੇ ਤੁਸੀਂ ਹੁਣ ਗਲਤੀ ਮੰਨਦੇ ਆ।
ਅਚਨਚੇਤ ਹੋਇਆ ਜੀ ਮਾਮਲਾ, ਅਚਨਚੇਤ ਹੋਇਆ ਤੇ ਨਾਲ ਅਕਾਲੀ ਦਲ ਹੀ ਮਾਫੀ ਮੰਗੇ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਬਰਗਾੜੀ ਕਾਂਡ ਵਿੱਚ ਉਹਨੇ ਅੱਜ ਤੱਕ ਕੋਈ ਮਾਫੀ ਮੰਗੀ।
ਜੀ
ਮੈਂ ਤਾਂ ਇੱਕ ਛੋਟੀ ਜਿਹੀ, ਚਲੋ ਜੇ ਲੋਕ ਕਹਿ ਰਹੇ ਨਾ ਸਿੱਖ ਭਾਵਨਾਵਾਂ ਨਾਲ ਖਿਲਵਾੜ ਕੀਤਾ ਜਾਂ ਬੇਅਦਬੀ ਕੀਤੀ ਹੈ, ਇਹ ਤਾਂ ਜਿਹੜੇ ਗੁਰਦੁਆਰਿਆਂ 'ਚ ਗੋਲਕ ਚੋਰੀ ਕਰ ਰਹੇ ਆ, ਗੁਰਦੁਆਰਿਆਂ ਦੇ ਮਿਸਯੂਜ਼ ਪੈਸਾ ਹੋ ਰਿਹਾ, ਮਿਸਯੂਜ਼ ਸਾਰਾ ਕੁਝ ਹੋ ਰਿਹਾ, ਉਹਦੇ ਇਹਨਾਂ ਨੂੰ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ ਸਿੱਖ ਕੌਮ ਨੂੰ।
ਹੂੰ
ਮੈਂ ਤਾਂ ਇਹ ਵੀ ਸਿੱਖ ਕੌਮ ਨੂੰ ਇਹ ਵੀ ਕਹੂੰਗਾ ਨਾ ਵੀ ਇਹ ਸਾਰਾ ਜਾਗਰੂਕ ਹੋਣ ਸਿੱਖ ਕੌਮ, ਜਿਹੜਾ ਜਿਹੜਾ ਬੇਅਦਬੀ ਕਰਦਾ ਉਹਨੂੰ ਕਹੋ। ਮੈਂ ਤਾਂ ਇੱਕ ਛੋਟਾ ਜਿਹਾ ਬੰਦਾ ਸੀ, ਇੱਕ ਸ਼੍ਰੀ ਰਾਜੀਵ ਗਾਂਧੀ ਨੂੰ ਸਾਫ਼ ਕੀਤੀ ਹੈ, ਉਹਦੇ ਪਵਿੱਤਰ ਆਤਮਾ ਸੀਗੀ, ਇਹਨੇ ਮੈਨੂੰ ਫੜ ਲਿਆ ਇਹਨਾਂ ਨੇ।
ਜੀ। ਪਰ ਉਹਨਾਂ ਤੇ ਇਹ ਵੀ ਲਗਾਤਾਰ ਇਹ ਵੀ ਸਵਾਲ ਉੱਠਦੇ ਰਹੇ ਆ ਰਾਜੀਵ ਗਾਂਧੀ ਤੇ ਕਿ ਉਹਨਾਂ ਦਾ ਕਿਤੇ ਨਾ ਕਿਤੇ ਹੱਥ ਸੀਗਾ ਕਿ ਇੱਕ ਵੱਡਾ ਜਦੋਂ ਦਰਖਤ ਡਿੱਗਦਾ ਤਾਂ ਧਰਤੀ ਹਿਲਦੀ ਆ।
ਨਹੀਂ ਸਰ, ਉਹਦਾ ਮਤਲਬ ਸਰ ਮਤਲਬ ਦੋ ਸੀਗੇ।
ਜੀ
ਆਪਾਂ ਪਤਾ ਕੀ ਗੱਲ ਹੈ, ਸ਼੍ਰੀ ਰਾਜੀਵ ਗਾਂਧੀ ਜੀ ਦਾ FIR ਦਰਜ ਹੋਈ ਨਹੀਂ ਕੋਈ।
ਜੀ
ਈਵਨ ਜੇ ਕੋਈ ਛੋਟਾ ਜਿਹਾ ਉਹ ਪ੍ਰਧਾਨ ਮੰਤਰੀ ਸੀ, ਆਪਣਾ ਭਾਰਤ ਰਤਨ ਪ੍ਰਧਾਨ ਮੰਤਰੀ ਸੀਗੇ, ਕੋਈ ਇੰਨੀ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੇ ਪ੍ਰਧਾਨ ਮੰਤਰੀ ਸੀ। ਉਹਨਾਂ ਮਾਤਾ ਜੀ ਪਹਿਲਾਂ ਪ੍ਰਧਾਨ ਮੰਤਰੀ ਸੀ, ਉਸ ਤੋਂ ਬਾਅਦ ਉਹ ਜੀਪੀ ਅਧਿਅਕਸ਼ ਉਹਨਾਂ ਦੀ ਪਤਨੀ ਰਹੀ ਹੈ ਸ਼੍ਰੀਮਤੀ ਸੋਨੀਆ ਗਾਂਧੀ ਜੀ। ਮੁੰਡਾ ਅੱਜ ਆਲ ਇੰਡੀਆ ਕਾਂਗਰਸ ਪ੍ਰਧਾਨ ਆ। ਜੇ ਕੋਈ ਉਹਨਾਂ ਦੇ ਵਿੱਚ ਦੋਸ਼ ਹੁੰਦੇ ਤਾਂ ਕਾਂਗਰਸ ਪਾਰਟੀ ਲਾਈਕ ਨਹੀਂ ਕਰਦੀ ਲੋਕਾਂ ਨੂੰ।
ਠੀਕ।
ਤੁਹਾਨੂੰ ਪਤਾ ਲੋਕ ਵੀ ਕਾਂਗਰਸ ਪਾਰਟੀ, ਲੋਕ ਅੱਜ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਸਰਕਾਰ ਪੰਜਾਬ 'ਚ ਆਈ ਆ, ਉਹ ਮੱਧ ਪ੍ਰਦੇਸ਼ 'ਚ ਆਈ ਆ, ਲੋਕ ਕਾਂਗਰਸ ਪਾਰਟੀ ਬਹੁਤ ਅੱਛੀ ਪਾਰਟੀ ਆ, ਲੇਕਿਨ ਇਹਨਾਂ ਨੇ ਇੱਕ ਹਊਆ ਬਣਾ ਲਿਆ, ਮੇਰੇ ਪ੍ਰਤੀ ਹਊਆ ਬਣਾਇਆ ਇਹਨਾਂ ਨੇ।
ਤੁਹਾਨੂੰ ਲੱਗਦਾ ਹੁਣ ਕਿਤੇ ਨਾ ਕਿਤੇ ਉਹ ਕੰਮ ਨਹੀਂ ਕਰਨਾ ਚਾਹੀਦਾ ਸੀ, ਤੁਸੀਂ ਹੁਣ ਮਾਫੀ ਮੰਗ ਰਹੇ ਹੋ, ਤੁਸੀਂ ਨਾਲ ਮੰਗ ਕਰ ਰਹੇ ਆ ਕਿ ਅਕਾਲੀ ਦਲ ਵੀ ਮਾਫੀ ਮੰਗੇ ਕਿ ਉਹਨਾਂ ਨੇ
ਮੈਂ ਮੰਗ ਨਹੀਂ ਕਰਦਾ, ਮੈਂ ਤਾਂ ਸੱਚ ਸੱਚ ਕਹੂੰਗਾ ਸਰ, ਮੰਗ ਨਹੀਂ ਕਰੂੰਗਾ। ਮੈਂ ਤਾਂ ਕਹਿੰਦਾ ਤੁਰੰਤ ਮਾਫੀ ਮੰਗਣੀ ਚਾਹੀਦੀ। ਜੇ ਕਹਿੰਦੇ ਅਸੀਂ ਗੁਰੂ ਦੇ ਸਿੱਖ ਆ, ਇਹਨੇ ਠੇਕਾ ਲਿਆ, ਗੁਰੂ ਧਰਮ ਦਾ ਠੇਕਾ ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਲਿਆ ਹੋਇਆ, ਗੁਰੂ ਦੇ ਸਿੱਖ ਬਣਦੇ ਨੇ। ਮੈਂ ਇੱਕ ਛੋਟਾ ਸਿੱਖ ਹੋਣ ਦੇ ਨਾਤੇ ਮੈਂ ਮਾਫੀ ਮੰਗ ਸਕਦਾ, ਤਾਂ ਇਹਨਾਂ ਦੇ ਮੂੰਹ 'ਚ ਕੋਈ ਛਿੱਕਲੀ ਤਾਂ ਨਹੀਂ ਪਈ ਹੋਈ।
ਨਹੀਂ, ਪਰ ਉਹਨਾਂ ਦਾ ਤਾਂ ਹੁਣ ਬੜਾ ਢੋਲ ਧਮਾਕਿਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ, ਫੁੱਲਾਂ ਦੇ ਨਾਲ ਵਰਖਾ ਕੀਤੀ ਜਾ ਰਹੀ ਹੈ।
ਕੋਈ ਇਸ਼ੂ ਨਹੀਂ, ਉਹ ਢੋਲ ਧਮਾਕੇ ਕਰਨ ਨਾ ਕਰਨ, ਆਪਾਂ ਨੂੰ ਕੋਈ ਇਸ਼ੂ ਨਹੀਂ। ਮੈਂ ਤਾਂ ਇਹ ਕਹਿਣਾ ਵੀ ਇਹ ਤੁਰੰਤ ਮਾਫੀ ਮੰਗਣਾ ਇਹ। ਜੇ ਮੈਂ ਮੰਗ ਸਕਦਾ ਗੁਰੂ ਸਿੱਖ, ਤਾਂ ਇਹ ਫਿਰ ਨਕਲੀ ਸਿੱਖ ਨੇ ਇਹ। ਮੈਂ ਤੁਹਾਨੂੰ ਇਹ ਕਹਾਂ ਅਕਾਲੀ ਦਲ ਕੋਲ ਨਕਲੀ ਸਿੱਖ ਨੇ, ਇਹ ਸਿਰਫ ਰਾਜਨੀਤੀ ਕਰਨ ਯੋਗ ਨੇ, ਹੋਰ ਕੁਝ ਨਹੀਂ ਕਰ ਸਕਦੇ ਇਹ, ਸਿਵਾਏ ਰਾਜਨੀਤੀ ਕਰਦੇ ਆ ਇਹ।
ਠੀਕ ਹੈ ਮੰਡ ਸਾਹਿਬ, ਬਹੁਤ ਬਹੁਤ ਸ਼ੁਕਰੀਆ ਰੋਜ਼ਾਨਾ ਸਪੋਕਸਮੈਨ ਦੇ ਨਾਲ ਗੱਲ ਕਰਨ।
ਧੰਨਵਾਦ।
ਠੀਕ, ਸ਼ੁਕਰੀਆ ਜੀ।